ਲਓ ਬਈ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਕਹਿੰਦੇ ਮੀਂਹ ਪੈ ਰਿਹਾ ਕੱਲ ਦਾ, ਦੋ ਦਿਨ ਹੋ ਗਏ ਤੇ ਪਾਣੀ ਆ ਗਿਆ ਆਪਣੇ ਪਿੰਡ 'ਚ। ਪਾਣੀ ਪਾਣੀ ਬਹੁਤ ਜ਼ਿਆਦਾ ਆ ਚੁੱਕਿਆ, ਦੇਖ ਸਕਦੇ ਹੋ ਤੁਸੀਂ ਪਾਣੀ। ਇਹ ਪਾਣੀ ਖੜ ਗਿਆ ਇੱਥੇ, ਇੰਨਾ ਜ਼ਿਆਦਾ ਪਾਣੀ ਆ ਚੁੱਕਿਆ ਟੋਬੇ 'ਚ ਤੇ ਬਾਰਿਸ਼ ਕੱਲ ਦੀ ਰੁਕ ਨਹੀਂ ਰਹੀ। ਦੇਖੋ ਤੁਸੀਂ। ਹਾਂ ਹਾਂ ਦਵਾਉਣਾ ਦਵਾਉਣਾ। ਦੇਖ ਸਕਦੇ ਹੋ ਤੁਸੀਂ ਕਿੰਨਾ ਮੀਂਹ। ਇਸ ਸਮੇਂ ਹਮ ਆਪਕੋ ਲਾਈਵ ਤਸਵੀरें ਦਿਖਾ ਰਹੇ ਹਾਂ। ਉਹ ਦੇਖੋ ਤੁਸੀਂ ਟੋਬਾ ਆਪਣਾ ਮੁੰਡਿਓ ਉੱਪਰ ਦੀ ਹੋ ਗਿਆ। ਲੋ ਬੱਲੇ ਓ ਰੱਬਾ ਦੇ। ਮੀਂਹ ਭਾਲਦੇ ਸੀ ਲੋਕ, ਕਹਿੰਦੇ ਮੀਂਹ ਨਹੀਂ ਪੈ ਰਿਹਾ, ਮੀਂਹ ਨਹੀਂ ਪੈ ਰਿਹਾ। ਆ ਚੱਕੋ ਮੀਂਹ ਪੈ ਗਿਆ। ਲੋ ਦੱਸੋ, ਓ ਹੋ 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 ਹੋ, ਕਿਵੇਂ ਗੱਡੀ ਗੱਡੀ। ਮੀਂਹ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਰਾਤ ਸਾਰੀ ਰਾਤ ਨਹੀਂ ਮੀਂਹ ਹਟਿਆ ਮੁੰਡਿਓ, ਕੱਲ ਦਾ ਮੀਂਹ ਪੈ ਰਿਹਾ ਦੁਪਹਿਰ ਦਾ। ਆਹ ਹਾਲ ਬਣ ਚੁੱਕਿਆ ਹੁਣ, ਬਾਕੀ ਤੁਸੀਂ ਆਪ ਦੇਖ ਲਓ। ਲਓ ਜੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਫਿਰਨੀ ਦੀਆਂ। ਇਹ ਸਾਡੀ ਫਿਰਨੀ ਆ ਕਹਿੰਦੇ ਭਈ ਪਿੰਡ ਦੀ। ਇੱਧਰ ਵੀ ਆਹੀ ਕੰਮ ਹੋ ਗਿਆ। ਦੋ ਟੋਬੇ ਸੀ, ਦੋਨੇ ਭਰ ਗਏ ਪਿੰਡ ਦੇ, ਦੋਨੇ ਟੋਬੇ ਭਰ ਚੁੱਕੇ ਨੇ। ਲਓ ਕੀ ਹੋ ਸਕਦਾ ਹੈ। ਆ ਵੀ ਦੇਖੋ ਮੁੰਡਿਓ, ਨਾਲੇ ਨੂਲੇ ਸਾਰੇ ਚੱਲ ਪਏ, ਭਰ ਪਏ ਕਹਿੰਦੇ ਨਾਲੇ ਨੂਲੇ ਕੰਮ ਹੋ ਗਿਆ। ਮੈਨੂੰ ਐ ਲੱਗਦਾ ਜੇ ਦੋ ਦਿਨ ਮੀਂਹ ਹੋਰ ਪਿਆ, ਇੱਕ ਦਿਨ ਅੱਜ, ਕੰਮ ਬਹੁਤ ਖਰਾਬ ਹੋ ਜਾਣਾ ਪਿੰਡਾਂ ਦਾ ਵੀ। ਵੈਸੇ ਆਪਣੇ ਕਦੇ ਪਾਣੀ ਪੂਣੀ ਖੜਾ ਨਹੀਂ ਹੈਗਾ ਇੱਧਰ ਆਪਣੇ ਪਿੰਡ 'ਚ ਤਾਂ, ਸੁੱਖ ਨਾਲ ਮੈਂ ਕਦੇ ਦੇਖਿਆ ਹੀ ਨਹੀਂ ਹੈਗਾ ਵੀ ਹੜ੍ਹ ਆਏ ਦੀ ਪਿਛਲੇ ਸਾਲ, ਉਦੋਂ ਬਹੁਤ ਪਾਣੀ ਸੀ ਨਾ ਕਿਤੇ, ਪਰ ਆਪਣੇ ਨਹੀਂ। ਪਰ ਇਸ ਵਾਰੀ ਲੱਗਦਾ ਆਪਾਂ ਨੂੰ ਵੀ ਜੇ ਅੱਜ ਅੱਜ ਮੀਂਹ ਪੈ ਗਿਆ, ਆਪਣੇ ਪਿੰਡ ਦੀਆਂ ਗਲੀਆਂ ਭਰ ਜਾਣਗੀਆਂ ਪਾਣੀ ਨਾਲ, ਕਿਉਂਕਿ ਦੋਨੇ ਟੋਬੇ ਭਰ ਗਏ। ਟੋਬਿਆਂ ਦਾ ਪਾਣੀ ਨਿਕਲਦਾ ਗਾਹਾਂ ਜਾ ਕੇ ਨਾਲੇ 'ਚ, ਗਾਹਾਂ ਕਹਿੰਦੇ ਨਾਲਾ ਵੀ ਭਰਿਆ ਜਾਂਦਾ, ਤਾਂ ਕਰਕੇ ਹੁਣ ਬਲੌਕ ਹੋ ਗਏ ਦੋਨੇ ਟੋਬੇ। ਬਾਕੀ ਦੇਖਦੇ ਹਾਂ ਹੁਣ ਥੋੜਾ ਮੀਂਹ ਰੁਕੇ ਤਾਂ ਫੇਰ ਕਰਦੇ ਆਂ ਵੀ ਹੱਲ ਆਪਾਂ ਟੋਬਿਆਂ ਦਾ, ਪਾਣੀ ਤਾਂ ਕੱਢਣਾ ਪੈਣਾ ਹੀ ਉੱਥੋਂ।
ਤੇ
ਲਓ ਜੀ, ਹਾਲਾਤ ਬਹੁਤ ਵਿਗੜ ਚੁੱਕੇ ਨੇ ਕਹਿੰਦੇ। ਇਹ ਦੂਜੀ ਫਿਰਨੀ ਆ ਗਈ ਸਾਡੀ, ਤੇ ਮੇਰੇ ਸਾਥੀ ਮੈਂਬਰ ਅਸੀਂ ਥੋੜਾ ਜਿਹਾ ਆਏ ਸੀਗੇ ਗਸ਼ਤ ਦੌਰਾਨ ਵੀ ਦੇਖ ਕੇ ਆਈਏ, ਮੁਸ਼ਕਲਾਂ ਦਾ ਹੱਲ ਲੱਭੀਏ ਫਿਰ, ਹਨਾ ਜੀ?
ਹਾਂ, ਪਾਣੀ ਕਿਹੜੇ ਹਿਸਾਬ ਨਾਲ ਨਿਕਲੂਗਾ ਵੀ ਉਸ ਹਿਸਾਬ ਨਾਲ ਦੇਖੀਏ।
ਹਾਂ, ਇਹਦਾ ਨਾਲਾ ਦੇਖਣਾ ਪਊ ਆਪਾਂ ਨੂੰ ਜਾ ਕੇ ਉਧਰ।
ਬਾਬਾ ਦੇਸਾ ਸਿੰਘ ਦਾ ਸਥਾਨ ਤੇ ਦੇਖ।
ਦੇਖੋ ਜੀ, ਬਹੁਤ ਜ਼ਿਆਦਾ ਇਹ ਸਾਰੇ ਬਲੌਕ ਹੋ ਪਿਆ, ਨਾਲੀਆਂ ਸਾਰੀਆਂ ਬਲੌਕ ਨੇ, ਖੜ ਗਿਆ ਪਾਣੀ।
ਜੀ। ਦੇਖ ਸਕਦੇ ਹੋ ਤੁਸੀਂ ਟੋਬਾ ਕਿੱਥੇ ਆ ਚੁੱਕਿਆ ਹਨਾ, ਤਾਂ ਪਾਰਕ ਦੇ ਵਿੱਚ ਆ ਵੜਿਆ ਬਾਈ ਟੋਬਾ। ਇੰਨਾ ਜ਼ਿਆਦਾ ਮੀਂਹ ਪੈ ਰਿਹਾ ਤੇ ਹਾਲਾਤ ਚਿੰਤਾਜਨਕ ਬਣੇ ਹੋਏ ਨੇਗੇ।
ਹੂੰ।
ਕੀ ਕੀ ਕਹਿ ਸਕਦੇ ਹੋ ਪੰਡਤ ਜੀ ਹੁਣ ਤੁਸੀਂ?
ਵੈਸੇ ਇੱਕ ਚੀਜ਼ ਹੈ, ਜਿਹੜੀ ਚੀਜ਼ ਆਪਾਂ ਕੁਦਰਤ ਨੂੰ ਦੇਵਾਂਗੇ ਆਪਾਂ ਨੂੰ ਵਾਪਸ ਤਾਂ ਦੇਊ। ਆ ਜਿੰਨਾ ਆਪਾਂ ਗੰਦ ਦਿੱਤਾ ਸੀ ਕੁਦਰਤ ਨੂੰ, ਲਗਭਗ ਉਹ ਸਾਰਾ ਹੁਣ ਘਰਾਂ 'ਚ ਹੀ ਆਊ।
ਹੂੰ ਉਹ ਪਿਆ ਸਾਰਾ ਵਾਪਸ ਮੁੜਨ ਲੱਗ ਗਿਆ ਜੀ ਪਾਣੀ ਘਰਾਂ ਨੂੰ।
ਜੇ ਉਦੋਂ ਹੀ ਆਪਾਂ ਇਸ ਚੀਜ਼ ਨੂੰ ਉਹ ਰੱਖ ਦਈਏ।
ਲਓ ਹੁਣ ਕਲੀਅਰ ਦੇਖੋ ਤੁਸੀਂ ਟੋਬਾ ਕਿੱਥੇ ਆ ਗਿਆ, ਫੁੱਲ ਹੋ ਗਿਆ ਕੰਮ। ਲਓ ਬਈ ਸੱਜਣੋ, ਆਪਾਂ ਵੀ ਕਹਿੰਦੇ ਮਸਾਂ ਹੀ ਤਿਆਰ ਹੋਏ ਆ ਪੰਜਾਂ ਸੱਤਾਂ ਮਹੀਨਿਆਂ ਬਾਅਦ ਅੱਜ ਚੱਲੇ ਆ ਕਿਤੇ ਕੰਮ ਸੀ ਜ਼ਰੂਰੀ, ਇਕੱਲੇ ਹੀ ਚੱਲੇ ਆ ਵੀਰ। ਤੇ ਬਾਕੀ ਯਾਰ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਭਾਈ, ਆਪਦਾ ਆਪਦਾ ਧਿਆਨ ਰੱਖੋ। ਕਹਿੰਦੇ ਲਗਾਤਾਰ ਅੜਤਾਲੀ ਘੰਟੇ ਬਾਰਿਸ਼ ਦੱਸੀ ਆ ਵੀ ਲਗਾਤਾਰ ਅੜਤਾਲੀ ਘੰਟੇ ਬਾਰਿਸ਼ ਹੋਣੀ ਆ। ਆਪਣੇ ਪਿੰਡ ਕੱਲ੍ਹ ਬਾਰਾਂ ਵਜੇ ਦਾ ਮੀਂਹ ਪੈਣ ਲੱਗਿਆ ਹੋਇਆ, ਸਾਰੀ ਰਾਤ ਨਹੀਂ ਮੀਂਹ ਹਟਿਆ, ਬਹੁਤ ਜ਼ਿਆਦਾ ਪਾਣੀ ਖੜ ਗਿਆ। ਪਰ ਆਪਣਾ ਸੰਗਰੂਰ ਉੱਚਾ ਗਾ ਵੀ ਇਧਰ ਹੜ੍ਹਾਂ ਦਾ ਕੋਈ ਛੇਤੀ ਤਾਂ ਨਹੀਂ ਕੋਈ ਹੁੰਦਾ ਚਾਂਸ। ਤੇ ਬਾਕੀ ਪ੍ਰਮਾਤਮਾ ਦੀ ਮਿਹਰ ਆ ਭਾਈ ਆਪਣੇ ਬਾਬਾ ਸੰਤ ਬਾਬਾ ਅਤਰ ਸਿੰਘ ਜੀ ਦੀ ਹਨਾ, ਤੇ ਉਹਨਾਂ ਦੀ ਕਿਰਪਾ ਨਾਲ ਆਪਣੇ ਸੁੱਖ ਨਾਲ ਵੀ ਕਦੇ ਪਾਣੀ ਵਾਲਾ ਕੰਮ ਹੋਇਆ ਨਹੀਂ। ਬਾਕੀ ਸੁੱਖੀ ਰਹੇ ਸਾਰੇ ਕਿਤੇ। ਬਾਕੀ ਦੇਖੋ ਤੁਸੀਂ ਮੀਂਹ ਪਈ ਜਾਂਦਾ। ਤੇ ਬਾਕੀ ਆਪਣਾ ਟ੍ਰਿਪ ਪਲਾਨ ਹੋ ਚੁੱਕਿਆ ਮੁੰਡਿਓ, ਟ੍ਰਿਪ ਪਲਾਨ ਬਸ ਤੁਹਾਨੂੰ ਦੱਸਾਂਗੇ ਮੌਕੇ ਦੀ। ਇੱਕ ਦੋ ਤਰੀਕ ਦਾ ਬਣ ਗਿਆ ਮਾਹੌਲ, ਕਹਿੰਦੇ ਗੱਭਰੂ ਤਿਆਰ ਰਹੋ, ਜੁੜੇ ਰਹੇ, ਤੁਹਾਨੂੰ ਫੇਰ ਪਹਾੜਾਂ ਦੇ ਦਰਸ਼ਨ ਕਰਾਵਾਂਗੇ ਇੱਕ ਵਾਰੀ ਹੋਰ। ਹੁਣ ਤਾਂ ਕਹਿੰਦੇ ਮੁੰਡਿਆਂ ਨੇ ਟ੍ਰਿਪਾਂ ਤੇ ਹੀ ਰਹਿਣਾ ਸੈਰਾਂ ਤੇ। ਤੇ ਚਲੋ ਬਾਕੀ ਕੰਟੀਨਿਊ ਰਹੋ ਬਲੌਗ ਦੇ ਨਾਲ, ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਰੰਗਾ ਰੰਗ ਪ੍ਰੋਗਰਾਮ।
ਦੇਖ ਲੈ ਸਾਨੂੰ ਤੇਰੇ ਪਿੰਡ ਦਾ ਪਾਣੀ। ਸਿੱਧੀਆਂ ਦੀਵਾਰਾਂ ਤਾਂ ਬਾਰਿਸ਼ ਵੀ ਆਈ ਜਾਂਦੀਆਂ ਨੇ। ਗੱਲ ਕਮਲਿਆਂ ਦੀਆਂ ਗੱਲਾਂ ਕਰਦੇ
ਇਹਦਾ ਰੋਕਿਆ ਬਸ ਮਾੜਾ ਨਿਕਾਲਾ ਦੋ ਦਿਨ ਹੋਰ।
ਹੋਰ।
ਲੋ ਬਈ ਸੱਜਣੋ, ਕਹਿੰਦੇ ਘਰੇ ਪਹੁੰਚਣ ਵਾਲੇ ਆ। ਅੱਜ ਕੰਮ ਸੀ ਥੋੜਾ ਜਿਹਾ, ਕਿਤੇ ਲੰਘੇ ਹੋਏ ਸੀ। ਤੇ ਬਾਕੀ ਮਿੱਤਰੋ ਮੀਂਹ ਨੇ ਸਾਰੇ ਕਿਤੇ ਹੀ ਸਾਰੇ ਕਿਤੇ ਹੀ ਹਨੇਰੀ ਲਿਆਂਦੀ ਪਈ ਆ। ਆ ਜਿਹੜੀਆਂ ਕਲਿੱਪਾਂ ਤੁਸੀਂ ਦੇਖੀਆਂ ਨੇ ਹੁਣ, ਇਹ ਉਬਾਲ, ਨਮੋਲ, ਸ਼ੇਰੋਂ, ਚੀਮੇ, ਸਾਰੇ ਕਿਤੇ ਆਹੀ ਹਾਲ ਆ, ਸਾਰੇ ਕਿਤੇ। ਨੀਵੀਂ ਗੱਡੀ ਤਾਂ ਉੱਥੇ ਕੀ ਲੰਘਣੀ ਆ, ਆਪਣੀ ਸਕੋਰਪੀਓ ਦੇ ਵੀ ਬੰਪਰ ਤੋਂ ਉੱਪਰ ਤੱਕ ਪਾਣੀ ਆ ਗਿਆ ਸੀਗਾ। ਲਾ ਲਓ ਹਿਸਾਬ ਤੁਸੀਂ, ਨੀਵੀਆਂ ਗੱਡੀ ਕਿੱਥੋਂ ਲੰਘ ਜਾਣਗੀਆਂ। ਤੇ ਇੱਕ ਥਾਂ ਨਹਿਰ ਵੀ ਟੁੱਟੀ ਆ, ਤੇ ਅਸੀਂ ਗਏ ਸੀ ਅੱਜ ਇੱਧਰ ਕਣਕ ਵਾਲ ਕਣੀ, ਉੱਥੇ ਛੋਟਾ ਸੂਆ ਤੀ ਉਹ ਟੁੱਟ ਗਿਆ, ਜੀਰੀਆਂ ਭਰਤੀਆਂ ਲੋਕਾਂ ਦੀਆਂ ਉੱਥੇ। ਮੀਂਹ ਪਰ ਹਜੇ ਬੱਦਲ ਬਹੁਤ ਆ, ਪੂਰੇ ਚੌਵੀ ਚੌਵੀ ਘੰਟੇ ਨਹੀਂ, ਚੌਵੀ ਤੀਹ ਘੰਟੇ ਹੋ ਗਏ ਲਗਾਤਾਰ ਬਾਰਿਸ਼ ਹੁੰਦੀ ਨੂੰ। ਹਜੇ ਅੱਗੇ ਪਤਾ ਨਹੀਂ ਮਿੱਤਰੋ ਕੀ ਹੋਣਾ। ਚੱਲ ਰੱਬਾ ਬਹੁਤ ਮੀਂਹ ਪਾਤਾ, ਹੁਣ ਆਪਾਂ ਤਾਂ ਹੀ ਕਹਿਣੇ ਆ ਵੀ ਹੁਣ ਬੱਸ ਕਰ। ਘਰਾਂ ਨੂੰ ਚੱਲੇ ਆ ਹੁਣ। ਜਲਦੀ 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 ਪੰਜਾਂ ਸੱਤਾਂ ਦਿਨਾਂ ਤੱਕ ਤੁਹਾਨੂੰ ਪਹਾੜਾਂ 'ਚ ਲੈ ਕੇ ਚੱਲਾਂਗੇ, ਪਹਾੜਾਂ 'ਚ। ਮੀਂਹ ਨਾ ਪਵੇ ਬਸ। ਵੈਸੇ ਤਾਂ ਸਾਡਾ ਪ੍ਰੋਗਰਾਮ ਪੱਕਾ ਹੀ ਆ ਭਾਈ, ਪਹਾੜਾਂ 'ਚ ਲੈ ਕੇ ਚੱਲਾਂਗੇ ਤੁਹਾਨੂੰ। ਜੁੜੇ ਰਿਹਾ ਕਰੋ ਬਲੌਗ ਦੇ ਨਾਲ, ਤੁਹਾਨੂੰ ਹੁਣ ਘੈਂਟ ਘੈਂਟ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਹੁਣ ਚੱਲੇ ਆ ਘਰ ਨੂੰ ਆਪਾਂ, ਦਾਲ ਸਬਜ਼ੀ ਦੀ ਫੜ ਲਈਏ ਬਸ, ਘਰਾਂ ਨੂੰ ਚੱਲੇ ਆ। ਅੱਜ ਕੋਈ ਘਰ ਦਾ ਕੰਮ ਸੀਗਾ, ਉੱਥੇ ਗਏ ਹੋਏ ਸੀ ਮਿੱਤਰੋ। ਮਿਲਦੇ ਆ ਚਲੋ ਅੱਗੇ ਤੁਹਾਨੂੰ। ਉਹ ਵੀ ਸੱਜਣੋਂ ਕਹਿੰਦੇ ਘਰੇ ਪਹੁੰਚ ਗਏ, ਕਹਿੰਦੇ ਘਰੇ ਪਹੁੰਚ ਚੁੱਕੇ ਆ। ਉਹ ਚਾਬੀਆਂ ਡਿੱਗ ਚਾਬੀਆਂ ਡਿੱਗੀਆਂ। ਜਹਾਜ਼ ਲੈ ਕੇ ਆਇਆ ਤਾਜ ਵਾਸਤੇ, ਜਹਾਜ਼। ਸਰਤਾਜ ਇਹ ਬੰਦਾ ਇੱਥੇ ਹੀ ਬੈਠਾ ਦੁਪਹਿਰ ਦਾ, ਅੱਜ ਸਵੇਰ ਦਾ ਹੀ ਬੈਠਾ ਓਏ ਗੇਡਲਾ। ਤਾਜ ਕਿੱਥੇ? ਖਿੱਚਦੇ ਪੂੰਛ, ਛੱਡ ਦੇ। ਓ ਓਹੋ ਜਾਮ ਹੋ ਗਿਆ। ਯੇ ਯੇ ਮੈਂਬਰ ਸਾਹਿਬਾਨ ਪੂਰੇ ਵਰਦੇ ਹੋਏ ਮੀਂਹ 'ਚ ਪਾਣੀ ਖੋਲਣ ਜਾ ਰਹੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਵਰਦੇ ਹੋਏ ਮੀਂਹ 'ਚ ਜਾਨ ਦੀ ਪਰਵਾਹ ਕਰੇ ਬਿਨਾ ਉਹ ਜਾਂਦੇ ਨੇ, ਕਹਿੰਦੇ ਬੰਨ ਵੱਜ ਗਿਆ ਉਧਰ। ਬਹੁਤ ਮੀਂਹ ਪੈ ਰਿਹਾ। ਮੈਂਬਰ ਸਾਹਿਬ ਕੀ ਕਹਿਣਾ ਚਾਹੋਗੇ? ਸਰਪੰਚ ਸਾਹਿਬ ਦੇ ਘਰ ਬਾਰੇ ਟੋਬਾ ਬਣ ਗਿਆ ਜੀ। ਆਹ ਦੇਖ ਪੂਰਾ ਪਾਣੀ ਐ ਤੇ ਆਹ ਤਾਂ ਆਹ ਭਾਖੜਾ ਡੈਮ ਬਣ ਗਿਆ ਓਏ, ਐ ਓਏ ਐ ਜੀ। ਉਹ ਸਾਹਮਣੇ ਦੇਖ ਸਕਦੇ ਹੋ ਪਾਣੀ ਭਾਈ ਓਏ।
ਮੀਂਹ ਉਹ ਬਾਹਲਾ ਸਿੱਟਿਆ ਰੱਬ ਨੇ, ਟੋਬੇ ਵੀ ਕੀ ਕਰਨ ਪਏ ਨੇ ਨਾਲੇ ਨੂਲੇ ਡੱਕੇ ਸਾਰੀ। ਕਿਉਂ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਤੈਨੂੰ ਕੀ ਪਤਾ?
ਦੱਸ ਪਾਣੀ ਕਿੱਧਰ ਜਾਊ ਇਹ? ਟੋਬੇ ਦਾ
ਟੋਬੇ ਚ ਹੋਰ ਕਿੱਧਰ?
ਟੋਬਾ ਤਾਂ ਭਰ ਗਿਆ,
ਭਰ ਗਿਆ ਟੋਬਾ ਤਾਂ।
ਟੋਬੇ ਤਾਂ ਦੋਨੀ ਭਰੇ ਖੜੇ ਨੇ ਆਪਣੇ ਪਿੰਡ ਵਾਲੇ। ਗਿਫਟ ਮਿਲਣ ਜਾ ਰਿਹਾ ਕਹਿੰਦੇ ਮਾਮੇ ਕਹਿਣੀ ਇੱਧਰ ਪਾਰਟੀ ਹੋਣ ਵਾਲੀ ਆ। ਬੰਟੀ ਓਏ, ਕੰਧ ਟੇਢੀ ਹੋ ਗਈ, ਡਿੱਗਣ ਵਾਲੀ ਹੋ ਆ। ਇੱਧਰ ਕਹਿਣਾ ਇਦਾਂ ਦੀ ਮਾਗਰ ਝਾਕੀ ਦਾ ਬੰਟੀ। ਲੇਦੜਾ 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 ਦਾ ਉਹ ਉਹ ਨਹੀਂ ਆਉਂਦਾ ਉੱਥੇ ਨਾਲਾ ਜਿਹਾ, ਉੱਥੇ ਹੋ ਗਿਆ ਦੀ ਕੰਮ ਜਿਹਾ ਬਚ ਗਿਆ, ਬੇਲ ਫਸ ਗਈ ਹੈ, ਉਹਦਾ ਕੱਲ ਟੁੱਟ ਗਿਆ, ਬੇਲ ਫਸ ਗਈ ਦੀ, ਪਾਣੀ ਨਿਕਲਣੋਂ ਹਟ ਗਿਆ ਗਾਹਾਂ, ਫਿਰ ਸਾਫ ਸੂਫ ਕਰਕੇ ਆਏ ਨੇ, ਪੁਲ ਥੱਲੇ ਫਸ ਗਈ ਦੀ ਬੇਲ।
ਲੌਂਗੋਵਾਲ ਟੁੱਟਿਆ ਕਹਿੰਦੇ, ਲੌਂਗੋਵਾਲ ਪੁਲ।
ਬਾਬਿਓ ਬਾਬਿਓ ਕਹਿੰਦੇ ਬਾਹਲਾ ਕੰਮ ਔਖਾ ਹੋਇਆ ਪਿਆ ਹੈ। ਮੀਂਹ ਹਜੇ ਹੋਰ ਤਿਆਰੀ ਆ, ਜੇ ਇੱਕ ਦੋ ਇੱਕ ਅੱਧਾ ਦਿਨ ਮੀਂਹ ਹੋਰ ਪੈ ਗਿਆ ਪਾਣੀ ਪਿੰਡ ਚ ਆ ਵੜਨਾ। ਉਧਰ ਚੱਲ ਰਿਹਾ ਪਾਣੀ ਕਾਂਜਲਾ ਦੀ ਸੜਕ ਉੱਤੋਂ ਦੀ ਪੂਰਾ।
ਉਹ ਮੈਂ ਦੇਖਿਆ।
ਦੇਖ ਕੇ ਆਉਣਾ ਮੈਂ ਵੀ, ਜਾਇਜ਼ਾ ਲੈ ਕੇ ਆਉਣਾ ਵੀ ਉਹਦਾ। ਆਟਾ ਉਧਰ ਆਈਏ ਹਜੇ। ਸਤਿ ਸ਼੍ਰੀ ਅਕਾਲ ਜੀ, ਸਾਡੀ ਜੰਗ ਵੈਲਫੇਅਰ ਦੀ ਟੀਮ ਅੱਜ ਜਾਇਜ਼ਾ ਲੈਣ ਨਿਕਲੀ ਹੈਗੀ ਵੀ ਕਹਿੰਦੇ ਇੱਧਰ ਪਾਣੀ ਆਇਆ ਪਿਆ।
ਨਹੀਂ, ਪਾਣੀ ਦਾ ਹੈ ਨਹੀਂ ਬਾਹਰ।
ਹੈ ਉਹੀ ਝੂਠ ਮਾਰ ਗਿਆ, ਝੂਠ ਮਾਰ ਇਹ ਸਾਨੂੰ ਜੀ ਬੰਦਾ ਝੂਠ ਮਾਰ ਗਿਆ ਇੱਕ। ਕੋਈ ਨਹੀਂ, ਆਉਣੇ ਆ ਮੁੜ ਕੇ ਤੇਰੇ ਕਰਦੇ ਤੇਰਾ ਹਿਸਾਬ।
ਲੇਟ ਉਹ ਹੋ ਗਿਆ। ਹਾਂ
ਬਾਂਟੀ ਕੋਚ ਵਾਲੇ ਨੇ ਗੱਪ ਮਾਰਿਆ ਸਾਨੂੰ।
ਹਾਂ, ਆਹ ਪਾਣੀ ਜਾ ਰਿਹਾ ਹੈਗਾ।
ਹਾਂ ਹਾਂ, ਕ੍ਰੋਸਿੰਗ ਤਾਂ ਨਹੀਂ ਹੋ ਰਹੀ, ਰੁਕ ਗਿਆ ਹੁਣ।
ਹੋਰ ਹੀ ਆ ਘੱਟ ਗਿਆ।
ਉਹ ਜਾ ਰਹੀ ਆ ਨਾ ਉਹ ਅੱਗੇ ਤੋਂ ਅੱਗੇ ਚੱਲ, ਅੱਗੇ ਅੱਗੇ, ਹੌਲੀ ਹੌਲੀ ਧੀਰੇ ਸੇ ਚੱਲਣਾ। ਆਹ ਵੇਖੋ ਮੁੰਡਿਓ, ਆਹ ਚੱਲ ਰਿਹਾ ਪਾਣੀ ਹੈ ਨਾ ਇਧਰੋਂ, ਆਹ ਚੱਲ ਰਿਹਾ। ਸੜਕ ਵੀ ਤੋੜ ਦੂ ਇਹ ਤਾਂ, ਟੁੱਟ ਗਈ, ਟੁੱਟ ਗਈ, ਕਿਨਾਰੇ ਤੱਕ ਟੁੱਟ ਗਿਆ ਬਾਬੇ ਵਾਲੇ। ਉਹ ਇੱਧਰ ਨਾ ਗੁੜ ਚੂ ਇੱਥੇ ਭੈਣ ਦਾ ਕੱਢੂ ਕੌਣ? ਦੇਖ ਸਕਦੇ ਹੋ ਤੁਸੀਂ, ਸਾਰੀ ਚੱਲੀ ਜਾਂਦਾ ਹਨਾ। ਇਹ ਭੈਣ ਦਾ ਕਿਹੜੇ ਪਾਸਿਓਂ ਆ ਰਿਹਾ ਇਹ?
ਉਹ ਇੱਧਰ ਨੀਵਾਂ ਗਿਆ ਉਹ ਸਾਰਾ ਇੱਧਰ ਲੈ ਰਿਹਾ।
ਇਹ ਸਾਰਾ ਇੱਧਰਲਾ ਏਰੀਆ। ਹਾਂ, ਆ ਵੈਸੇ ਮੈਨੂੰ ਐ ਲੱਗਦਾ ਘੱਟੋ ਘੱਟ ਫੁੱਟ ਡੂੰਘਾ ਸੜਕ ਤੋਂ, ਦੇਖ ਲਓ ਕਿੰਨਾ ਪਾਣੀ ਖੜਾ ਹੋਊਗਾ ਵਾਹਣ 'ਚ।
ਜਦੋਂ ਜਾਊਗਾ ਜਮੀ ਉਹ ਕਹਾਂ
ਆਹ ਵੀ ਕ੍ਰੋਸਿੰਗ ਹੋਈ ਜਾਂਦੀ ਆ।
ਕੋਈ ਨਾ ਇਹ ਕੋਈ ਖੱਡਾ ਖੁੱਡਾ ਜ਼ਿਆਦਾ ਪੈ ਗਿਆ।
ਹੁਣ ਹੋਰ ਮੀਂਹ ਨਾ ਆਵੇ, ਫੇਰ ਕੰਮ ਖਰਾਬ ਹੋ ਜਾਣਾ। ਚੱਲ ਕਮਾਲ ਆ।
ਆਂਸੂ ਨੂੰ ਬੁਲਾਉਣਾ ਪਊਗਾ।
ਅੰਸ਼ੂ ਆਇਆ ਓਏ, ਮੂੰਹ ਮੂੰਹ ਨਾਲ ਹੀ ਭਰ ਕੇ ਉੱਧਰ ਸਿੱਟਿਆ ਇਹਨੂੰ, ਦਰਿਆ ਦੇ ਵਿੱਚ ਸਿੱਟਿਆ। ਤਰੋ ਮੁਬਾਰਕਾਂ ਹੋਣ ਵਾਲੀਆਂ ਨੇ, ਕਹਿੰਦੇ ਸਾਡੀ ਪ੍ਰੇਮੋ ਸੂਣ ਵਾਲੀ ਆ ਭਾਈ। ਸੱਤ ਅੱਠ ਕੁੱਤੇ ਕਤੂਰੇ ਆਉਣਗੇ, ਜਿਹਨੂੰ ਚਾਹੀਦੇ ਹੋਣਗੇ ਦੱਸ ਦਿਓ। ਲੋ ਬਈ ਸੱਜਣੋ, ਤੁਹਾਨੂੰ ਇੱਕ ਰਿਪੋਰਟ ਚੈੱਕ ਕਰਾਉਣ ਲੱਗਿਆ ਕੋਲਾ ਪਾਰਕ ਦੀ ਸੰਗਰੂਰ।
ਖੁੱਲਾ ਪਾਰਕ, ਸਵਿਮਿੰਗ ਪੂਲ ਹੀ ਬਣਿਆ ਪਿਆ ਮੁੰਡਿਓ। ਦੇਖ ਸਕਦੇ ਹੋ ਤੁਸੀਂ ਹਾਲਾਤ ਭਾਈ ਭਾਰੀ ਮੀਂਹ ਦੇ। ਇੱਥੇ ਆਹ ਕੁਛ ਬੰਦਾ ਕਹਿੰਦੇ ਆਹ ਕੁਛ। ਇੱਧਰਲੇ ਪਾਸੇ ਤਾਂ ਨਹੀਂ ਪਾਣੀ ਕਦੇ ਖੜਿਆ ਦੇਖਿਆ ਸੀ, ਇਹ ਪਾਸੇ ਪਾਣੀ ਮੈਂ ਪਹਿਲੀ ਵਾਰ ਦੇਖਿਆ ਇੰਨਾ। ਉਹ ਸਾਹਮਣੇ ਦੇਖ ਲਓ ਤੁਸੀਂ। ਤੇ ਕੱਲਾ ਚਲੋ ਜਿੱਧਰਲੇ ਪਾਸੇ ਆਪਣਾ ਹੈਲੋ ਫੂਡ ਜਾਂ ਠੇਕੇ ਵਾਲਾ ਪਾਸਾ, ਉਧਰ ਤਾਂ ਖੜ ਜਾਂਦਾ ਹੁੰਦਾ ਸੀਗਾ, ਪਰ ਆਹ ਹਾਲ ਤਾਂ ਪਹਿਲੀ ਵਾਰ ਹੀ ਦੇਖਿਆ। ਬੱਲੇ ਬੱਲੇ, ਕਿਆ ਹੀ ਬਾਤਾਂ ਨੇ ਹੈ। ਨਿਕਲਦਾ ਹੀ ਨਿਕਲਣਾ ਹੁਣ ਮੁੰਡਿਓ। ਔਰ ਉਹ ਚੈੱਕ ਕਰਾ, ਬੁਰਾ ਹਾਲ ਹੀ ਹੈ ਭਾਈ ਓਏ, ਕੋਈ ਨਾ ਆਇਓ ਇੱਧਰ ਨੂੰ। ਦੇਖ ਸਕਦੇ ਹੋ ਤੁਸੀਂ ਤਾਜ ਪਾਣੀ ਓਏ,
ਪਾਣੀ।
ਪਾਣੀ ਕਿੰਨਾ ਪਾਣੀ,
ਪਾਣੀ।
ਬੱਲੇ ਬੱਲੇ ਬੱਲੇ, ਕਿਆ ਹੀ ਬਾਤ ਆ। ਮੀਂਹ, ਹਾਂ ਪੁੱਤ ਮੀਂਹ ਪੈ ਗਿਆ ਉਰੇ। ਦੇਖੋ ਜੀ ਕਿੰਨਾ ਪਾਣੀ ਦੂ ਦੋਨੇ ਆ ਕੀ ਹੋ ਗਿਆ, ਆ ਕੀ ਹੋ, ਉਹ ਤੁਹਾਡੀ ਉਹ ਤੇਰੀ ਉਹ ਮਾਰੀ ਉਹ ਮਾਰੀ ਉਹ ਮਾਰੀ। ਉਹ ਗਲਤ ਹੋ ਗਿਆ ਸੀਗਾ ਮੁੰਡੇ, ਬਹੁਤ ਪਾਣੀ ਖੜਾ ਗਾ। ਹੋਰ ਪਤਾ ਨਹੀਂ ਪੁੱਤ ਡੱਕੇ ਹੋਏ ਨੇ, ਪਤਾ ਨਹੀਂ ਭਾਈ ਹੋਈ। ਹਾਂ, ਤੇ ਬਾਕੀ ਪ੍ਰਮਾਤਮਾ ਹਨਾ ਕਿਰਪਾ ਕਰੇ, ਜਿੱਥੇ ਜਿੱਥੇ ਹੜ੍ਹ ਆਏ ਹੋਏ ਨੇਗੇ ਸੁੱਖੀ ਸਾਂਦੀ ਰਹੇ, ਕਿਸੇ ਦਾ ਘਰ ਨਾ ਉਜੜੇ ਯਾਰ। ਬਹੁਤ ਔਖੇ ਨੇ ਘਰ ਬਣਾਉਣੇ ਬੰਦੇ ਨੂੰ, ਬੰਦਾ ਵੀਹ ਸਾਲ ਪਿੱਛੇ ਪੈ ਜਾਂਦਾ ਹੈਗਾ ਜਦੋਂ ਨਾ ਇਹੋ ਜਿਹੀ ਆਫਤ ਆਉਂਦੀ ਆ। ਮਿਹਰ ਹੋਵੇ ਸਾਰਿਆਂ ਤੇ, ਪ੍ਰਮਾਤਮਾ ਕਰੇ ਕਿਰਪਾ ਰੱਖੇ ਪ੍ਰਮਾਤਮਾ ਸਾਰਿਆਂ ਨੂੰ ਸੁੱਖੀ ਸਾਂਦੀ। ਤੇ ਬਾਕੀ ਹੈਲਪ ਕਰੋ ਯਾਰ, ਜਿਹਦੇ ਜਿਹਦੇ ਲਵੇ ਇਲਾਕੇ ਆਉਂਦੇ ਨੇ ਜਿੱਥੇ ਹੜ੍ਹ ਆਏ ਨੇ ਹਨਾ, ਹੈਲਪ ਕਰੋ ਵੱਧ ਤੋਂ ਵੱਧ ਰਾਸ਼ਨ ਦੀ। ਤੇ ਆਪਾਂ ਵੀ ਪਿੰਡੋਂ ਇਕੱਠਾ ਕਰਨਾ ਗਾ, ਇੱਕ ਅੱਧੇ ਦਿਨ ਤੱਕ ਜਾਣਾ ਗਾ। ਕੱਲ੍ਹ ਨੂੰ ਸਲਾਹ ਬਣ ਰਹੀ ਸੀ ਵੀ ਆਪਾਂ ਵੀ ਰਾਸ਼ਨ ਪਹੁੰਚਦਾ ਕਰਕੇ ਆਈਏ, ਕਣਕ ਆਟਾ ਵਗੈਰਾ ਕੁਝ ਵੀ ਹੋਵੇ। ਮਿੱਤਰੋ ਆਹ ਦੇਖੋ ਪਾਣੀ ਆਹ ਚੱਲ ਰਿਹਾ ਆਪਣਾ ਆਰ ਪਾਰ ਹਨਾ।
ਹਾਂ,
ਹੁਣ ਜੇ ਇੱਥੇ ਜੇ ਪਾਣੀ ਲਗਾਤਾਰ ਚੱਲੀ ਗਿਆ, ਸੜਕ ਟੁੱਟ ਜਾਣੀ ਆ ਤੇ ਇੱਥੇ ਨੁਕਸਾਨ ਹੋ ਜਾਣਾ ਕਿਸੇ ਨਾ ਕਿਸੇ ਦਾ। ਆਹ ਦੇਖੋ ਇਹ ਇੱਥੋਂ ਸੜਕ ਇਹ ਹਿੱਸਾ ਇਕੱਲਾ ਨੀਵਾਂ ਗਾ, ਤਾਂ ਹੀ ਪਾਣੀ ਆਰ ਪਾਰ ਚੱਲੀ ਜਾਂਦਾ। ਬੜਾ ਜ਼ਿਆਦਾ ਬੁਰਾ ਹਾਲ ਆ ਯਾਰ। ਮੈਨੂੰ ਐ ਲੱਗਦਾ ਜੇ ਅੱਜ ਅੱਜ ਇਹ ਚੱਲ ਗਿਆ ਪਾਣੀ ਆ, ਸੜਕ ਸੜਕ ਟੁੱਟ ਸਕਦੀ ਹੈ ਇੱਥੋਂ।
ਹੋਰ ਤੋੜ ਦੂਗੇ ਟਰੱਕ। ਹਾਂ,
ਜੇ ਵੀਰ ਬਣ ਕੇ ਜਿਹੜਾ ਵੀ ਲੰਘੂਗਾ ਕਾਂਝ ਲਈ ਸੜਕ ਤੋਂ ਇੱਥੋਂ, ਆਪਦਾ ਦੇਖ ਕੇ ਲੰਘਿਓ ਭਰਾ।
ਹੋਰ।
ਉਹ ਜੀ ਇਹ ਦੋ ਥਾਂ ਤੇ ਹੋਇਆ ਹੋਇਆ ਕੰਮ ਇਹ।
ਹੂੰ, ਤੇ ਬਈ ਪਾੜ ਪਿਆ।
ਬੱਲੇ ਓਏ, ਪਹਾੜੀ ਪਏ ਪਏ ਨੇ ਵੱਡੇ ਵੱਡੇ ਮੁੰਡਿਓ।
ਔਖਾ।
ਔਖਾ ਹੀ ਆ। ਬਾਈਆਂ ਦਾ ਮੋਟਰਾਂ ਖਰਾਬ ਹੋ ਗਿਆ ਯਾਰ। ਉਹ ਸਾਹਮਣੇ ਵੀ ਆ, ਕਿੰਨੇ ਕੁ ਥਾਂ ਤੇ ਦਿਖਾਈਏ ਬਾਬੇ ਉਹ ਤੁਹਾਨੂੰ।
ਹੂੰ
ਉਹਦਾ ਜੇ ਇੱਕ ਅੱਧਾ ਦਿਨ ਮੀਂਹ ਹੋਰ ਪੈ ਗਿਆ, ਇਹੀ ਪਾਣੀ ਪਿੰਡਾਂ ਨੂੰ ਵੜੂਗਾ ਆਪਣਿਆਂ ਨੂੰ।
ਉਹੀ ਗੱਲ।
ਚਲੋ ਚਲੋ ਲੰਘ ਚਲੋ। ਆਹ ਦੇਖੋ ਉਰੇ ਵੀ ਚੱਲੀ ਜਾਂਦਾ ਬਾਬੇ ਉਹ।
ਧਿਆਨ ਨਾਲ ਕੱਢ।
ਜਿਨ੍ਹਾਂ ਦੀ ਠੇਕੇ ਤੇ ਉਹ ਤਾਂ ਬਹੁਤ ਖੁਸ਼ ਹੁੰਦੇ ਹੋਣਗੇ ਲੋਕ ਵੀ ਭਾਈ ਵਧੀਆ ਠੰਡ ਹੋ ਗਈ, ਠੰਡ ਹੋ ਗਈ। ਪਰ ਜਿੰਨ ਜਿਹੜੇ ਖੇਤੀ ਕਰਦੇ ਨੇ ਆਪਣੇ ਭਾਈ, ਉਹਨਾਂ ਦੇ ਸਾਹ ਸੁੱਤੇ ਪਏ ਹੋਣਗੇ ਵੀ ਪ੍ਰਮਾਤਮਾ ਮੀਂਹ ਹਟਾ ਦੇ। ਆਹ ਆ ਥੱਲੋਂ ਦੀ ਪੁਲੀ ਪਾਈ ਪਈ ਆ ਇੱਥੋਂ। ਆਹ ਚੱਕੋ ਗਿਫਟ, ਗਿਫਟ ਵੀ ਆਇਆ। ਗੱਡੀ ਤਿਲਕ ਕੇ ਜਾ ਡਿੱਗੀ ਜੀਰੀ ਚ। ਮੋਟੀ ਬੰਦ ਕਰੀ ਯਾਰ। ਮਿੱਤਰੋ ਮਿੱਤਰੋ ਮਿੱਤਰੋ, ਕੰਮ ਗਲਤ ਹੋ ਗਿਆ ਅੱਜ। ਖੁੱਲ ਗਿਆ ਬਾ, ਠੀਕ ਹੈ ਠੀਕ ਹੈ। ਲੈ ਆ ਕਸਲਾ ਫਿਰ ਬਾਈ। ਗੱਡੀ ਤਿਲਕ ਕੇ ਜਾੜ ਗਈ, ਪਾਣੀ ਬਹੁਤ ਜ਼ਿਆਦਾ ਸੀ ਇੱਧਰ। ਆਹ ਨੀਵਾਂ ਵਾਹਣ ਆ ਨਾ ਆਪਣਾ, ਇੱਧਰੋਂ ਆਪਣੇ ਵਾਲਾ ਉੱਚਾ ਗਾ। ਅਸੀਂ ਬੇਨਤੀ ਕਰਦੇ ਆ ਭਾਈ, ਆਪਦੇ ਪਾਸੇ ਵੀ ਮਿੱਟੀ ਮੁੱਟੀ ਲਾ ਕੇ ਉੱਚੀ ਕਰੋ ਪਹੀ, ਵੀ ਪਾਣੀ ਪਹੀ ਤੇ ਨਾ ਚੜਿਆ ਕਰੇ। ਸਾਰਿਆਂ ਨੂੰ ਕਰਦੇ ਆ, ਇਕੱਲੇ ਇਹਨਾਂ ਨੂੰ ਨਹੀਂ। ਚਲ ਇਹ ਤਾਂ ਆਪਣੇ ਸੱਕਿਆਂ ਦੀ ਨੇ, ਪਰ ਬੇਨਤੀ ਮੈਂ ਜ਼ਰੂਰ ਕਰਦਾ ਵੀ ਭਾਈ ਇਹਨੂੰ ਸਾਡੇ ਪਾਸੇ ਦੇਖ ਪਾਣੀ ਕਿੱਥੇ ਆ, ਆਹ ਤੁਹਾਡੇ ਪਾਸੇ ਪਾਣੀ ਜਮੀ ਬਰਾਬਰ ਹੈ।
ਆ ਫੜੀ ਬਾਈ।
ਬੇਨਤੀ ਹੋ ਬਸ। ਚਲੋ ਆ ਗਿਆ ਆਪਣਾ ਕਾਲਾ, ਆ ਰਿਹਾ ਟਰੈਕਟਰ ਲੈ ਕੇ ਕਾਲਾ, ਕੱਢਦੇ ਆ ਫਿਰ ਇਹਨੂੰ। ਲਓ ਮਿੱਤਰੋ, ਲੱਖਾਂ ਕੋਸ਼ਿਸ਼ਾਂ ਦੇ ਬਾਅਦ ਅਸੀਂ ਆਹ ਕਸਤਾ ਭਾਈ, ਟੋਚਨ ਇੱਥੇ ਪਾ ਲੈਣਾ ਹੁਣ ਆਪਾਂ ਨੇ।
ਉਹ ਆਂਦਾ ਝੋਟਾ
ਪੇਚ ਕਸ ਨਾਲ ਖੁੱਲੀ ਆ ਆਪਣੀ ਆਹ ਟਿੱਕੀ ਜੀ। ਠੀਕ ਵਾ, ਲੋੜ ਪਏ ਕਿਸੇ ਭਰਾ ਨੂੰ, ਆਹ ਦੇਖ ਲਓ ਭਾਈ ਓਏ, ਇੱਥੇ ਆਉਂਦਾ ਟੋਚਨ ਵਾਲਾ ਸਕਾਰਪੀਓ ਦੇ।
ਸਕਾਰਪੀਓ ਦੇ ਉੱਤੇ ਫਲਾਸੇ ਵੀ ਉਹ ਨਿਕਲਦੀ ਹੈ।
ਬਹੁਤ ਔਖਾ ਕਸਿਆ ਰੱਸਾ ਭਾਈ। ਇਹ ਸਾਡਾ ਕਾਲਾ ਭਾਈ ਪਹੁੰਚ ਚੁੱਕਿਆ ਭਾਈ, ਸੇਵਾ 'ਚ ਪਹੁੰਚ ਚੁੱਕਿਆ ਕਾਲਾ ਸਾਡਾ।
ਹੋਰ
ਚੱਕੋ ਬਈ ਗੱਭਰੂ,
ਕਾਲਾ ਵੀਰੇ ਲਿਆ ਆ ਗਿਆ।
ਕਾਲਾ ਭਾਈ ਸਾਡਾ ਪਹੁੰਚ ਚੁੱਕਿਆ।
ਔਰ
ਤੇ ਹੁਣ ਦੇਖਦੇ ਆ ਗੱਡੀ ਕਿਵੇਂ ਜਾਂਦੀ ਹੈ।
ਲੈ ਵੀ ਮਿੱਤਰੋ, ਟੋਜਨ ਪੈ ਚੁੱਕਿਆ ਆ ਚੱਕ।
ਰੱਸਿਆ ਟੁੱਟ ਗਿਆ, ਰੱਸਾ ਟੁੱਟ ਗਿਆ ਭਾਈ ਓਏ,
ਨਾ ਟੁੱਟ ਗਿਆ।
ਰੱਸਾ ਟੁੱਟ ਰੱਸਾ ਟੁੱਟ ਗਿਆ ਰੱਸਾ।
ਚੱਲ ਕੋਈ ਨੀ, ਦੁਬਾਰਾ ਦਾ ਸੀ, ਦੁਬਾਰਾ ਸਹੀ।
ਚੱਲ ਬਾਅਦ ਚ ਦੇਖਦੇ ਬੰਦ ਕਰ। ਤੇ ਗੱਡੀ ਕਢਾਉਣ ਆਏ ਸੀ, ਕਹਿੰਦੇ ਆਪਦੀ ਸਿੱਟ ਕੇ ਆ ਗਏ ਉੱਥੇ, ਉੱਥੇ ਸਿੱਟ ਲਈ। ਕੀ ਹੋ ਗਿਆ? ਤੁਸੀਂ ਕਿਆ ਸਿੱਟ ਲਈ ਮੋੜ
ਉਹ ਮੂਰੇ ਮੋੜ
ਕੱਢੇ ਅਸੀਂ ਤਾਂ ਆਪਣੇ ਲਈ।
ਮੋੜ ਹੈ?
ਕੱਢ ਕੇ ਆਇਆ ਪਹਿਲਾਂ ਸੀ।
ਕੱਢ ਗਏ।
ਉਹ ਗੁੱਲੀ ਪੈ ਗਈ, ਗੁੱਲੀ ਨਹੀਂ ਯਾਰ।
ਗੱਬਰ ਨੇ ਗੱਡੀ ਕੱਢਤੀ, ਟੈਕਨੋਲੋਜੀ ਬਾਹਲੀ ਘੈਂਟ ਲਾਈ ਆ ਕਹਿੰਦੇ।
ਜਾਣ ਦੇ ਆਰਾਮ ਨਾਲ, ਉੱਥੇ ਉਹ ਖਲੀ ਚ ਡਿੱਗੂ ਪਰਲੀ ਚ, ਉੱਥੇ ਮੂਰੇ ਫਰੰਟ ਤੇ ਉਹ ਉਹ ਉੱਥੇ ਆਰਾਮ ਨਾਲ ਕੱਢ ਲਓ ਬਸ।
ਹੈਂ ਕਿਤੇ ਉੱਥੇ ਦਾ ਕੱਢ ਲਾਂਗੇ, ਮੈਂ ਲੰਘ ਕੇ ਆਇਆ ਪਹਿਲਾਂ।
ਹਾਂ, ਚੱਲੀ ਚੱਲੋ, ਇਹ ਐਡੀ ਗੱਡੀ ਗੱਲ ਆ।
ਵਾਹ ਓਏ ਗੱਬਰਾ, ਤੇਰਾ ਦਿਮਾਗ ਐ ਓਏ ਮੁੰਡੇ ਨਾਲ ਸਿਰਾ ਕਰਾਤਾ ਗੱਬਰ ਨੇ, ਬਿਨਾਂ ਕੀਲੀ ਤੋਂ ਬਿਨਾਂ ਟੋਚਣ ਤੋਂ ਗੱਡੀ ਕਢਾ ਦੀ ਸਾਡੀ।
ਦਿਮਾਗ ਦਿਮਾਗ ਭਾਈ ਹੈਗਾ ਬਾਈ ਦਾ। ਉਵੇਂ ਥੋੜੀ ਗੱਬਰ, ਉਵੇਂ ਥੋੜੀ ਗੱਬਰ ਕਹਿੰਦੇ ਨੇ
ਬੱਲੇ ਗੱਬਰਾ ਬਾਈ।
ਗੱਬਰ ਦੇ ਨਾਲ।
ਪਰ ਇੱਕ ਗੱਲ ਐ, ਇਹ ਸਾਡੀ ਗੱਡੀ ਕੱਢਣ ਆਈ ਸੀ, ਇਹਨਾਂ ਨੇ ਆਪਦੀ ਡੇਗ ਲਈ ਉੱਥੇ, ਹੁਣ ਉਹ ਵੀ ਕੱਢਣੀ ਪਊ ਮੈਨੂੰ ਲੱਗਦਾ ਜਾ ਕੇ। ਕੱਢ ਲਈ ਉਹ, ਬਸ ਠੀਕ ਹੈ। ਚਲੋ ਮਿੱਤਰੋ, ਫੋਨ ਵੀ ਆਪਣਾ ਡਾਊਨ ਹੀ ਆ। ਓਏ ਆਹ ਟੋਆ ਭੇੜਾ ਪਿਆ ਓਏ,
ਓਏ ਇਹਦੇ ਕਰਕੇ ਡਰ ਲੱਗਦਾ ਤੈਨੂੰ ਕਿਹਾ ਮੈਂ ਉੱਥੇ ਦੇਖ ਲਈ ਕੱਢ ਲਈ।
ਨਾ ਡੇਗੀ ਦੀ ਗੱਡੀ ਨਿਕਲ ਗਈ। ਗੱਲ ਕਰ ਰੇਸ ਦੇ ਕੇ। ਸਾਡੇ ਉਹਦੀ ਸਾਡੀ ਪ੍ਰੇਮੋ ਸੂਪੀ ਭਾਈ, ਸੱਤ ਅੱਠ ਕਤੂਰੇ ਦਿੱਤੇ ਨੇ ਪ੍ਰੇਮੋ ਨੇ। ਵਧਾਈਆਂ ਪ੍ਰੇਮੋ, ਵਧਾਈਆਂ ਤੈਨੂੰ ਬਹੁਤ ਬਹੁਤ। ਇੱਕ ਆ ਇੱਧਰ ਹੀ ਪਿਆ ਗਾ ਬੱਕਰਾ, ਇਹ ਰੁੜ ਕੇ ਆ ਗਿਆ ਉੱਥੋਂ ਦੇ ਲਵੋਂ। ਕਹਿੰਦੇ ਮੀਂਹ ਲਗਾਤਾਰ ਹੀ ਪਈ ਜਾਂਦਾ, ਤੀਜਾ ਦਿਨ ਹੋ ਗਿਆ ਮੀਂਹ ਨੂੰ। ਅੱਜ ਥੋੜੀ ਰੈਸਟ ਸੀਗੀ ਮੀਂਹ ਦੀ, ਚਾਰ ਪੰਜ ਘੰਟਿਆਂ ਦੀ। ਚਲੋ ਰਾਤ ਵੀ ਨਹੀਂ ਪਿਆ, ਹੁਣ ਦੁਬਾਰੇ ਫੇਰ ਮੀਂਹ ਸ਼ੁਰੂ ਹੋ ਗਿਆ। ਤੇ ਬਾਕੀ ਗੱਲ ਕਰਨੀ ਸੀ ਆਪਾਂ ਨੇ ਇੱਕ ਹਨਾ, ਤੇ ਚਲੋ ਜਿਹੜਾ ਰਾਤੀ ਤੁਸੀਂ ਦੇਖਿਆ ਆਪਣੀ ਗੱਡੀ ਤਿਲਕ ਕੇ ਜਾ ਡਿੱਗੀ ਸੀ ਵਿੱਚ ਝੀਰੀ 'ਚ। ਚਲੋ ਉਸ ਤੋਂ ਬਾਅਦ ਆਪਾਂ ਗੱਡੀ ਕੱਢ ਲਈ, ਆਪਣੇ ਭਰਾ ਆ ਗਏ ਸੀਗੇ ਸਾਰੇ। ਗੱਡੀ ਕੱਢ ਕੇ ਅਸੀਂ ਨਾ ਘਰੇ ਆ ਗਏ ਸੀ। ਸਾਡਾ ਇੱਕ ਚੋਬਰ ਸੰਗਰੂਰ ਨੂੰ ਜਾ ਰਿਹਾ ਸੀਗਾ ਤੇ ਉਹਨੂੰ ਨਾ ਹਰੇੜੀ ਆਪਣੇ ਚੰਗਾਲ ਤੇ ਹਰੇੜੀ ਦੇ ਅੱਧ ਵਿਚਾਲੇ ਮੋੜ ਆਉਂਦਾ, ਪਹਿਲਾ ਹੀ ਮੋੜ ਆ, ਉੱਥੇ ਉਹਨੂੰ ਤਿੰਨ ਬੰਦਿਆਂ ਨੇ ਘੇਰਿਆ। ਨਸ਼ੇੜੀ ਸੀ ਇਹ, ਕੋਈ ਉਹਦੀ ਲੱਗਦੀ ਲਾਗ ਡਾਟ ਕਿਸੇ ਨਾਲ ਨਹੀਂ ਹੈਗੀ ਉਹਦੀ, ਕਿਸੇ ਨਾਲ ਵੀ ਆਪਾਂ ਕਹਿ ਦਈਏ ਵੀ ਲਾਗ ਡਾਟ ਕਿਸੇ ਨਾਲ ਨਹੀਂ ਹੈਗੀ। ਤੇ ਇੱਕ ਬੰਦਾ ਮੋਟਰਸਾਈਕਲ ਤੇ ਬੈਠਾ ਸੀਗਾ, ਦੋ ਨੇ ਘੇਰਿਆ ਉਹਨੂੰ, ਬੇਸਬਾਲ ਸੀ ਇੱਕ ਕੋਲ, ਇੱਕ ਕੋਲ ਕਿਰਪਾਨ ਸੀ, ਉਹਨਾਂ ਨੂੰ ਦਿਖਾ ਕੇ ਚੱਲ ਬੰਦਾ ਆਪਣਾ ਸਕੂਟਰੀ ਤੋਂ ਛਾਲ ਮਾਰ ਗਿਆ। ਤੇ ਛਾਲ ਮਾਰੀ, ਉਦੋਂ ਬਾਅਦ ਕੀ ਹੋਇਆ ਨਾ, ਜਦੋਂ ਭੱਜਣ ਲੱਗਿਆ ਫਿਰ ਉਹਨਾਂ ਨੇ ਬੇਸਬਾਲ ਮਾਰਿਆ ਉਹਦੇ, ਉਹਦਾ ਹੱਥ ਜਦੋਂ ਬਾਂਹ ਫੜ ਲਈ, ਉਹ ਭੱਜ ਰਿਹਾ ਸੀ, ਉਹਨਾਂ ਨੇ ਮਗਰਲੀ ਜੇਬ 'ਚ ਪੈਂਟ ਦੀ 'ਚ ਉਹਨਾਂ ਦਾ ਹੱਥ ਪੈ ਗਿਆ। ਜਿਹੜੇ ਪੈਸੇ ਸੀ ਉਹਨਾਂ ਦੇ ਉਹ ਨਿਕਲ ਗਏ ਜੇਬ 'ਚੋਂ, ਜਿੰਨੇ ਸੀਗੇ ਪੈਸੇ ਹੈਗੇ ਸੀਗੇ ਕਾਫੀ ਉਹਦੇ ਲਵੇ। ਤੇ ਚਲੋ ਆਪਣਾ ਚੋਬਰ ਜੀਰੀਆਂ 'ਚ ਲੰਘ ਗਿਆ, ਉਹਨੇ ਆਪਦਾ ਕਿਵੇਂ ਨਾ ਕਿਵੇਂ ਕਰਕੇ ਬਾਕੀ ਸਮਾਨ ਬਚਾ ਲਿਆ ਹਨਾ, ਫੋਨ ਫਾਨ ਪੈਸੇ ਹੋਰ ਵੀ ਸੀ ਉਹਦੇ ਕੋਲ। ਫਿਰ ਸਾਲੇ ਸਕੂਟਰੀ ਭੰਨ ਗਏ। ਦੱਸ ਹੈਗੇ ਨਸ਼ੇੜੀ ਨੇ ਕਿ ਆਪਾਂ ਨੂੰ ਵੀ ਪਤਾ ਨਸ਼ੇੜੀ ਹੋਣਗੇ, ਆਸੇ ਪਾਸੇ ਦੇ ਹੀ ਨੇ, ਪਤਾ ਸਾਰਿਆਂ ਨੂੰ ਹੀ ਪਤਾ ਗਾ, ਪਰ ਅਗਲਾ ਕਹਿੰਦਾ ਵੀ ਆਪਾਂ ਕਾਹਤੋਂ ਹਨਾ ਵੀ ਰਿਸਕ ਕਾਹਤੋਂ ਲੈਣਾ। ਤੇ ਆਪਾਂ ਗੱਲ ਕਰ ਰਹੇ ਸੀ ਨਾ ਵੀ ਪਤਾ ਸਾਰਿਆਂ ਨੂੰ ਆ ਵੀ ਕੌਣ ਆ, ਅਗਲਾ ਬੋਲਦਾ ਨਹੀਂ, ਅਗਲਾ ਕਹਿੰਦਾ ਆਪਾਂ ਕਾਹਤੋਂ ਵੈਰ ਪਾਉਣਾ। ਤੇ ਕੋਈ ਨਹੀਂ, ਹੁਣ ਆਪਾਂ ਤਾਂ ਦੇਖ ਪੰਗਾ ਲਿਆ ਹੀ ਆ, ਬੰਦੇ ਆਪਾਂ ਨੂੰ ਫੜੇ ਜਾਣੇ ਨੇ। ਸ਼ੱਕ ਮੈਨੂੰ ਹੈਗਾ ਗਾ, ਕਈ ਬੰਦਿਆਂ ਤੇ ਸ਼ੱਕ ਹੈਗਾ, ਪੱਕੇ ਹੀ ਨੇ ਉਹ। ਸ਼ੱਕ ਕੀ ਮੈਨੂੰ ਐਂ ਲੱਗਦਾ ਇਨਵੈਸਟੀਗੇਸ਼ਨ ਪੁਲਿਸ ਨੇ ਕਰਤੀ, ਆਪਾਂ ਐਫ ਆਈ ਆਰ ਦਰਜ ਕਰਵਾਇਆ ਏ, ਇਨਵੈਸਟੀਗੇਸ਼ਨ ਹੋਣੀ ਆ, ਕੈਮਰੇ ਖੋਲਣਗੇ, ਸਾਰਾ ਕੁਝ ਪਤਾ ਲੱਗ ਜਾਊ। ਬੰਦੇ ਮੇਰੇ ਹਿਸਾਬ 'ਚ ਤਾਂ ਉਹੀ ਨਿਕਲਣੇ ਨੇ। ਤੇ ਬਾਕੀ ਮੈਂ ਨਾ ਰਾਤ ਉਹ ਵੀਡੀਓ ਜਿਹੜੀ ਆਪਾਂ ਨੇ ਵਾਇਰਲ ਕਰੀ ਆ ਬਣਾ ਕੇ, ਵੀ ਦੱਸਿਆ ਲੋਕਾਂ ਨੂੰ ਵੀ ਇੱਥੇ ਐ ਹੋਇਆ, ਭੇਜੀ, ਪਰ ਬੰਦੇ ਨੇ ਸ਼ੇਅਰ ਹੀ ਨਹੀਂ ਕਰੀ। ਡਰਦੇ ਨੇ ਹਨਾ ਵੀ ਕਿਤੇ ਜੀ ਸਾਡਾ ਨਾ ਪੰਗਾ ਪੈ ਜੇ ਨਸ਼ੇੜੀਆਂ ਨਾਲ। ਐ ਨਹੀਂ ਕੰਮ ਚੱਲਦਾ ਹੁੰਦਾ। ਜੇ ਆਪਾਂ ਕਿਤੇ ਮੋਹਤਵਾਰੀ ਕੰਮ 'ਚ ਬੜੇ ਆ ਨਾ ਪਿੰਡ ਦੇ 'ਚ, ਫਿਰ ਆਪਾਂ ਨੂੰ ਇਹ ਚੀਜ਼ਾਂ 'ਚ ਵੀ ਵੜਨਾ ਪਊਗਾ। ਜੇ ਆਪਾਂ ਕਹਿੰਦੇ ਆ ਜੀ ਅਸੀਂ ਪਿੰਡ ਸੁਧਾਰਨਾ ਜੀ, ਆਪਾਂ ਗਲਤ ਕੰਮ ਨਹੀਂ ਹੋਣ ਦੇਣੇ, ਫਿਰ ਇਹ ਡਰ ਛੱਡ ਕੇ ਚੱਲਣਾ ਪੈਂਦਾ ਹੀ ਆ। ਤੇ ਪਰ ਸਾਡੇ ਬੰਦਿਆਂ ਨੇ ਕਿਸੇ ਨੇ ਵੀਡੀਓ ਸ਼ੇਅਰ ਨਹੀਂ ਕਰੀ। ਚੱਲ ਪਰਮਾਤਮਾ ਦੀ ਕਿਰਪਾ ਨਾਲ ਵਾਇਰਲ ਵਧੀਆ ਹੋਈ ਆ, ਪੰਜ ਛੇ ਹਜ਼ਾਰ ਬੰਦੇ ਨੇ ਦੇਖ ਲਈ ਉਹ। ਬਾਕੀ ਸਾਥ ਇਹ ਚੀਜ਼ ਟਾਵੇਂ ਟਾਵੇਂ ਹੀ ਦਿੰਦੇ ਹੁੰਦੇ ਨੇ ਅਗਲੇ ਨੇ, ਹਰ ਇੱਕ ਨੂੰ ਆਪਦਾ ਘਰ ਹੀ ਨਾ ਹੁੰਦਾ ਵੀ ਕਿਤੇ ਨਸ਼ੇੜੀਆਂ ਨਾਲ ਆਪਣਾ ਪੰਗਾ ਪੈ ਗਿਆ, ਕੱਲ੍ਹ ਨੂੰ ਆਪਾਂ ਨੂੰ ਘੇਰ ਕੇ ਐਂ ਕਰ ਦੇਣ। ਪਰ ਆਪਾਂ ਨੂੰ ਕੋਈ ਪਰਵਾਹ ਨਹੀਂ, ਕੋਈ ਚੱਕਰ ਹੀ ਨਹੀਂ। ਤੇ ਪਰਮਾਤਮਾ ਨੇ ਜਿੰਨੀ ਦਿੱਤੀ ਆ ਉਹ ਤਾਂ ਭੋਗਣੀ ਹੋਵਾਂਗੀ, ਤੇ ਉਹ ਕੋਈ ਨੀ ਰੋਕ ਸਕਦਾ ਹੈਗਾ। ਜਿੱਥੇ ਜਿਹੜਾ ਮਾੜਾ ਟਾਈਮ ਆਉਣਾ ਉਹ ਉੱਥੇ ਆਉਣਾ ਹੀ ਆਉਣਾ ਹੈਗਾ। ਤੇ ਬਾਕੀ ਇੱਕ ਪਰਵਾਹ ਨਾ ਮੰਨੋ ਜੱਟੋ, ਪਰ ਆਪਾਂ ਨੂੰ ਕੋਈ ਡਰ ਡੁਰ ਨਹੀਂ ਕਿਸੇ ਦਾ, ਜਿਹੜਾ ਮਰਜ਼ੀ ਹੋਵੇ ਤਾਂ ਕੋਈ ਚੱਕਰ ਨਹੀਂ ਹੈਗਾ। ਹੁਣ ਹੁਣ ਐ ਸਾਰੇ ਕਹਿੰਦੇ ਨੇ ਕਿ ਰਸਤੇ 'ਚ ਜੀ ਉੱਥੇ ਖੜਦੇ ਨੇ ਨਸ਼ੇੜੀ, ਖੜਦੇ ਨੇਗੇ ਹਨਾ। ਅਸੀਂ ਦੇਖਿਆ ਸੀ ਤਿੰਨ ਚਾਰ ਦਿਨ ਪਹਿਲਾਂ ਜੀ ਉੱਥੇ ਇੰਨੇ ਬੰਦੇ ਖੜੇ ਸੀ ਮੁੰਡੇ ਉਹ ਮੋੜ ਤੇ, ਵੀ ਬੋਲੋ, ਬੋਲਦੇ ਕਾਹਤੋਂ ਨਹੀਂ, ਬੋਲੇ ਹੋਰ ਕੋਈ। ਇੰਨਾ ਕੁ ਤਾਂ ਜਿਗਰਾ ਭਾਈ ਕਰਨਾ ਪੈਣਾ ਆਪਾਂ ਨੂੰ ਜੇ ਨਾ ਆਪਾਂ ਇਹ ਚੀਜ਼ਾਂ ਬੰਦ ਕਰਨੀਆਂ ਚਾਹੁੰਦੇ ਆ। ਮੈਂ ਕਿਹਾ ਸਾਡਾ ਤਾਂ ਬਾਹ ਪੈ ਗਿਆ, ਸਾਡੇ ਤਾਂ ਭਰਾ ਦੇ ਰਾਤ ਸੱਟਾਂ ਮਾਰੀਆਂ, ਪੈਸੇ ਖੋਹ ਲਏ, ਚੱਲ ਕੋਈ ਚੱਕਰ ਨਹੀਂ, ਬੱਚਤ ਰਹਿ ਗਈ ਉਹਦੀ, ਜ਼ਿਆਦਾ ਸੱਟ ਨਹੀਂ ਵੱਜੀ। ਆਪਾਂ ਇਹ ਚੀਜ਼ ਦਾ ਮੁੱਦਾ ਚੱਕ ਲਿਆ, ਕੋਈ ਨਹੀਂ ਫੜ ਕੇ ਹਟਾਂਗੇ। ਤੇ ਬਾਕੀ ਫਿਰ ਕਰਦੇ ਆਂ ਗੱਲਬਾਤ ਤੁਹਾਡੇ ਨਾਲ।